ਕੁਝ ਦਿਨ ਪਹਿਲਾਂ ਇੱਕ ਨੌਜਵਾਨ ਦਾ ਕਤਲ ਕਰਕੇ ਉਸ ਨੂੰ ਗਲੀ ਵਿੱਚ ਸੁੱਟਣ ਅਤੇ ਮੂੰਹ ਤੇ ਤੇਜ਼ਾਬ ਪਾ ਕੇ ਚਿਹਰਾ ਸਾੜਨ ਦੇ ਦੋਸ਼ ਦੇ ਵਿੱਚ ਪੰਜ ਦੋਸ਼ੀਆਂ ਨੂੰ ਕੀਤਾ ਗਿਆ ਗ੍ਰਿਫਤਾਰ। ਬੱਤੀ ਸਾਲਾ ਨੌਜਵਾਨ ਦੀ ਗਲੀ ਦੇ ਵਿੱਚ ਮਿਲੀ ਸੀ ਲਾਸ਼, ਪੁਲਿਸ ਨੇ ਤਫਤੀਸ਼ ਕੀਤੀ ਅਤੇ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਜਾਣਕਾਰੀ ਦੇ ਮੁਤਾਬਿਕ ਤਫਤੀਸ਼ੀ ਅਫਸਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਦੀਪ ਅੰਦਰ ਸਿੰਘ ਉਰਫ ਵਿੱਕੀ, ਜੋ ਕਿ ਉਮਰ ਬਾਈ ਸਾਲਾ, ਬੁੱਘੀਪੁਰਾ ਕਸਬਾ ਬਾਘਾ ਪੁਰਾਣਾ ਮੋਗਾ ਰੋਡ ਜੱਸੋਵਾਲ ਗਲੀ ਦੇ ਵਿੱਚ ਆਪਣੇ ਨਾਨਕੇ ਘਰ ਗਿਆ ਹੋਇਆ ਸੀ, ਕਿਸੇ ਕੰਮ ਦੇ ਲਈ ਬਾਹਰ ਗਿਆ ਪਰ ਘਰ ਵਾਪਸ ਨਹੀਂ ਸੀ ਪਰਤਿਆ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਨੌਜਵਾਨ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਅਤੇ ਗਲੀ ਦੇ ਵਿੱਚ ਉਸ ਦੀ ਲਾਸ਼ ਪਈ ਹੋਈ ਮਿਲੀ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਸੀ ਅਤੇ ਪਰਿਵਾਰ ਵਾਲਿਆਂ ਨੇ ਮੌਕੇ ਤੇ ਪਹੁੰਚ ਕੇ ਜਦ ਲਾਸ਼ ਨੂੰ ਦੇਖਿਆ ਤਾਂ ਉਸ ਦਾ ਮੂੰਹ ਪੂਰੀ ਤਰ੍ਹਾਂ ਦੇ ਨਾਲ ਸੜ ਚੁੱਕਿਆ ਸੀ। ਇਸ ਸੰਬੰਧੀ ਪੁਲਿਸ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਗਿਆ। ਪੁਲਿਸ ਨੇ ਅਗਲੀ ਕਾਰਵਾਈ ਕਰਦਿਆਂ ਪੰਜ ਦੋਸ਼ੀਆਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਦੀ ਪਹਿਚਾਣ ਅਮਨਦੀਪ ਸਿੰਘ, ਮੰਗਾ ਸਿੰਘ, ਹਣੀ ਸਿੰਘ, ਅਜੇ ਮਨਿੰਦਰਜੀਤ ਸਿੰਘ ਵਾਸੀ ਬਾਘਾ ਪੁਰਾਣਾ ਵਜੋਂ ਹੋਈ ਹੈ। ਉਹਨਾਂ ਦਾ ਮੈਡੀਕਲ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਅੱਗੇ ਦੀ ਜਾਂਚ ਸ਼ੁਰੂ ਕੀਤੀ ਗਈ।
ਸਰ, ਇੱਕ ਤਿੰਨ ਚਾਰ ਦਿਨ ਪਹਿਲਾਂ ਬਾਘਾ ਪੁਰਾਣਾ ਚ ਲਾਸ਼ ਮਿਲੀ ਸੀ ਦੀਪਿੰਦਰ ਸਿੰਘ ਦੀ।
ਹਾਂਜੀ ਸਰ।
ਕੀ ਮਾਮਲਾ ਕੀ, ਉਹਦੇ ਚ ਅੱਗੇ ਫਰਦਰ ਕਾਰਵਾਈ ਹੈ?
ਮਾਮਲਾ ਇਹ ਸੀਗਾ ਜੀ, ਅਨਆਇਡੈਂਟੀਫਾਈ ਸੋਰੀ ਲਾਸ਼ ਮਿਲੀ ਸਾਨੂੰ ਜੀ ਪਹਿਲਾਂ, ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਕਿਹੜੇ ਬੰਦੇ ਨੇ ਕੀ ਕੁਛ ਕੀਤਾ ਜੀ। ਬਾਅਦ ਚ ਇਨਵੈਸਟੀਗੇਸ਼ਨ ਦੇ ਵਿੱਚ ਜੀ ਅਸੀਂ ਇਹ ਬ- ਪੰਜ ਬੰਦੇ ਅਰੈਸਟ ਕੀਤੇ ਆ ਜੀ, ਜਿਨ੍ਹਾਂ ਨੇ ਇਸ ਬੰਦੇ ਦਾ ਕੈਮੀਕਲ ਪਾ ਕੇ ਪਹਿਚਾਣ ਮਿਟਾਉਣ ਲਈ ਇਹਦੇ ਉੱਤੇ ਫੇਸ ਦੇ ਉੱਤੇ ਕੋਈ ਪਾਇਆ ਸੀਗਾ ਜੀ। ਤੇ ਉਸ ਤੋਂ ਬਾਅਦ ਜੀ ਅਸੀਂ ਪੁਲਿਸ ਰਿਮਾਂਡ 'ਚ ਜੀ, ਸਾਡੇ ਕੋਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਇਹ ਮਾਰਿਆ ਕਿਉਂ ਇਹਨਾਂ ਨੇ, ਕੁਝ ਪਤਾ ਲੱਗਾ?
ਸਰ, ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹਦੇ ਬਾਰੇ ਜੋ ਕੋਈ ਸੱਚ ਸਾਹਮਣੇ ਆਊਗਾ ਉਹ ਦੱਸ ਦਾਂਗੇ ਜੀ।
ਇਹ ਉਹਨੂੰ ਦੀਪਿੰਦਰ ਨੂੰ ਮਾਰ ਕੇ ਉੱਥੇ ਸੁੱਟ ਕੇ ਗਏ ਸੀ ਮਹੱਲੇ ਦੇ ਵਿੱਚ?
ਹਾਂਜੀ ਸਰ, ਥੋੜ੍ਹਾ ਜਿਹਾ ਗਾਂਹ ਇਹਨਾਂ ਦੇ ਘਰਾਂ ਤੋਂ ਗਾਂਹ ਸਿੱਟਿਆ ਸੀ, ਅਗਲੇ ਦੋ ਚਾਰ ਗਲੀਆਂ ਛੱਡ ਕੇ ਜੀ, ਤੇ ਉੱਥੋਂ ਡੈੱਡ ਬੋਡੀ ਰਿਕਵਰ ਹੋਈ ਸੀ ਜੀ।
ਤੇ ਕੀ ਕਾਰਵਾਈ ਕੀ ਕੀਤੀ ਗਈ ਤੁਹਾਡੇ ਵੱਲੋਂ?
ਕਾਰਵਾਈ ਦਾ ਪਰਚਾ ਦਿੱਤਾ ਜੀ, ਜਿਹੜਾ ਕਿ ਪੁਰਾਣੀ ਧਾਰਾ ਤਿੰਨ ਸੌ ਦੋ ਹੈ ਜੀ, ਜਿਹੜੀ ਹੁਣ ਬੀਐਸ ਨਾਲ ਉਹ ਇੱਕ ਸੌ ਤਿੰਨ ਤੇ ਤਿੰਨ ਅਬਲੀਕ ਪੰਜ ਜੀ।
ਕੋਈ ਪਤਾ ਲੱਗਾ ਕਿ ਕਿਉਂ ਮਾਰਿਆ ਕਿਉਂ ਇਹਨੂੰ?
ਉਹ ਇਨਵੈਸਟੀਗੇਸ਼ਨ ਕਰ ਰਹੇ ਆ ਸਰ ਹਲੇ।
ਤੇ ਜਿਹੜਾ ਕੈਮੀਕਲ ਪਾਇਆ ਉਹ ਕੋਈ?
ਉਹ ਸਰ ਹਲੇ ਜਾਊਗੀ, ਐਫਐਸਐਲ ਜਾਊਗੀ, ਐਫਐਸਐਲ ਦੀ ਰਿਪੋਰਟ ਆਊਗੀ, ਕਲੀਅਰ ਹੋਊਗਾ ਜੀ ਉਹਨਾਂ ਦੀ।
ਇਸ ਦੀ ਪਹਿਚਾਣ ਮਿਟਾਉਣ ਲਈ ਪਾਇਆ ਸੀਗਾ?
ਜੀ ਸਰ, ਜੀ ਸਰ।
ਕੁਝ ਦਿਨ ਪਹਿਲਾਂ ਇੱਕ ਨੌਜਵਾਨ ਦਾ ਕਤਲ ਕਰਕੇ ਉਸ ਨੂੰ ਗਲੀ ਵਿੱਚ ਸੁੱਟਣ ਅਤੇ ਮੂੰਹ ਤੇ ਤੇਜ਼ਾਬ ਪਾ ਕੇ ਚਿਹਰਾ ਸਾੜਨ ਦੇ ਦੋਸ਼ ਦੇ ਵਿੱਚ ਪੰਜ ਦੋਸ਼ੀਆਂ ਨੂੰ ਕੀਤਾ ਗਿਆ ਗ੍ਰਿਫਤਾਰ। ਬੱਤੀ ਸਾਲਾ ਨੌਜਵਾਨ ਦੀ ਗਲੀ ਦੇ ਵਿੱਚ ਮਿਲੀ ਸੀ ਲਾਸ਼, ਪੁਲਿਸ ਨੇ ਤਫਤੀਸ਼ ਕੀਤੀ ਅਤੇ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਜਾਣਕਾਰੀ ਦੇ ਮੁਤਾਬਿਕ ਤਫਤੀਸ਼ੀ ਅਫਸਰ ਕਸ਼ਮੀਰ ਸਿੰਘ ਨੇ ਦੱਸਿਆ ਕਿ ਦੀਪ ਅੰਦਰ ਸਿੰਘ ਉਰਫ ਵਿੱਕੀ, ਜੋ ਕਿ ਉਮਰ ਬਾਈ ਸਾਲਾ, ਬੁੱਘੀਪੁਰਾ ਕਸਬਾ ਬਾਘਾ ਪੁਰਾਣਾ ਮੋਗਾ ਰੋਡ ਜੱਸੋਵਾਲ ਗਲੀ ਦੇ ਵਿੱਚ ਆਪਣੇ ਨਾਨਕੇ ਘਰ ਗਿਆ ਹੋਇਆ ਸੀ, ਕਿਸੇ ਕੰਮ ਦੇ ਲਈ ਬਾਹਰ ਗਿਆ ਪਰ ਘਰ ਵਾਪਸ ਨਹੀਂ ਸੀ ਪਰਤਿਆ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਨੌਜਵਾਨ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਅਤੇ ਗਲੀ ਦੇ ਵਿੱਚ ਉਸ ਦੀ ਲਾਸ਼ ਪਈ ਹੋਈ ਮਿਲੀ, ਜਿਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਸੀ ਅਤੇ ਪਰਿਵਾਰ ਵਾਲਿਆਂ ਨੇ ਮੌਕੇ ਤੇ ਪਹੁੰਚ ਕੇ ਜਦੋਂ ਲਾਸ਼ ਨੂੰ ਦੇਖਿਆ ਤਾਂ ਉਸ ਦਾ ਮੂੰਹ ਪੂਰੀ ਤਰ੍ਹਾਂ ਦੇ ਨਾਲ ਸੜ ਚੁੱਕਿਆ ਸੀ। ਇਸ ਸੰਬੰਧੀ ਪੁਲਿਸ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਗਿਆ। ਪੁਲਿਸ ਨੇ ਅਗਲੀ ਕਾਰਵਾਈ ਕਰਦਿਆਂ ਪੰਜ ਦੋਸ਼ੀਆਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਦੀ ਪਹਿਚਾਣ ਅਮਨਦੀਪ ਸਿੰਘ, ਮੰਗਾ ਸਿੰਘ, ਹਣੀ ਸਿੰਘ, ਅਜੇ ਮਨਿ- ਮਨਿੰਦਰਜੀਤ ਸਿੰਘ ਵਾਸੀ ਬਾਘਾ ਪੁਰਾਣਾ ਵਜੋਂ ਹੋਈ ਹੈ। ਉਹਨਾਂ ਦਾ ਮੈਡੀਕਲ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਅਤੇ ਅੱਗੇ ਦੀ ਜਾਂਚ ਸ਼ੁਰੂ ਕੀਤੀ ਗਈ।
ਸਰ, ਇੱਕ ਤਿੰਨ ਚਾਰ ਦਿਨ ਪਹਿਲਾਂ ਬਾਘਾ ਪੁਰਾਣਾ ਚ ਲਾਸ਼ ਮਿਲੀ ਸੀ ਦੀਪਿੰਦਰ ਸਿੰਘ ਦੀ।
ਹਾਂਜੀ ਸਰ।
ਕੀ ਮਾਮਲਾ ਕੀ, ਉਹਦੇ ਚ ਅੱਗੇ ਫਰਦਰ ਕਾਰਵਾਈ ਹੈ?
ਮਾਮਲਾ ਇਹ ਸੀਗਾ ਜੀ, ਅਨਆਇਡੈਂਟੀਫਾਈ ਸੋਰੀ ਲਾਸ਼ ਮਿਲੀ ਸਾਨੂੰ ਜੀ ਪਹਿਲਾਂ ਤੇ ਸਾਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਕਿਹੜੇ ਬੰਦੇ ਨੇ ਕੀ ਕੁਛ ਕੀਤਾ ਜੀ। ਬਾਅਦ ਚ ਇਨਵੈਸਟੀਗੇਸ਼ਨ ਦੇ ਵਿੱਚ ਜੀ ਅਸੀਂ ਇਹ ਬ- ਪੰਜ ਬੰਦੇ ਅਰੈਸਟ ਕੀਤੇ ਆ ਜੀ, ਜਿਨ੍ਹਾਂ ਨੇ ਇਸ ਬੰਦੇ ਦਾ ਕੈਮੀਕਲ ਪਾ ਕੇ ਪਹਿਚਾਣ ਮਿਟਾਉਣ ਲਈ ਇਹਦੇ ਉੱਤੇ ਫੇਸ ਦੇ ਉੱਤੇ ਕੋਈ ਪਾਇਆ ਸੀਗਾ ਜੀ। ਤੇ ਉਸ ਤੋਂ ਬਾਅਦ ਜੀ ਅਸੀਂ ਪੁਲਿਸ ਰਿਮਾਂਡ 'ਚ ਜੀ, ਸਾਡੇ ਕੋਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਇਹ ਮਾਰਿਆ ਕਿਉਂ ਇਹਨਾਂ ਨੇ, ਕੁਝ ਪਤਾ ਲੱਗਾ?
ਸਰ, ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਉਹਦੇ ਬਾਰੇ ਜੋ ਕੋਈ ਸੱਚ ਸਾਹਮਣੇ ਆਊਗਾ ਉਹ ਦੱਸ ਦਾਂਗੇ ਜੀ।
ਇਹ ਉਹਨੂੰ ਦੀਪਿੰਦਰ ਨੂੰ ਮਾਰ ਕੇ ਉੱਥੇ ਸੁੱਟ ਕੇ ਗਏ ਸੀ ਮਹੱਲੇ ਦੇ ਵਿੱਚ?
ਹਾਂਜੀ ਸਰ, ਥੋੜ੍ਹਾ ਜਿਹਾ ਗਾਂਹ ਇਹਨਾਂ ਦੇ ਘਰਾਂ ਤੋਂ ਗਾਂਹ ਸਿੱਟਿਆ ਸੀ, ਅਗਲੇ ਦੋ ਚਾਰ ਗਲੀਆਂ ਛੱਡ ਕੇ ਜੀ, ਤੇ ਉੱਥੋਂ ਡੈੱਡ ਬੋਡੀ ਰਿਕਵਰ ਹੋਈ ਸੀ ਜੀ।
ਤੇ ਕੀ ਕਾਰਵਾਈ ਕੀ ਕੀਤੀ ਤੁਹਾਡੇ ਵੱਲੋਂ?
ਕਾਰਵਾਈ ਦਾ ਪਰਚਾ ਦਿੱਤਾ ਜੀ, ਜਿਹੜਾ ਕਿ ਪੁਰਾਣੀ ਧਾਰਾ ਤਿੰਨ ਸੌ ਦੋ ਆ ਜੀ, ਜਿਹੜੀ ਹੁਣ ਬੀਐਸ ਨਾਲ ਉਹ ਇੱਕ ਸੌ ਤਿੰਨ ਤੇ ਤਿੰਨ ਅਬਲੀਕ ਪੰਜ ਜੀ।
ਕੋਈ ਪਤਾ ਲੱਗਾ ਕਿ ਕਿਉਂ ਮਾਰਿਆ ਕਿਉਂ ਇਹਨੂੰ ਦੀਪਿੰਦਰ ਨੂੰ?
ਉਹ ਇਨਵੈਸਟੀਗੇਸ਼ਨ ਕਰ ਰਹੇ ਆ ਸਰ ਹਲੇ।
ਤੇ ਜਿਹੜਾ ਕੈਮੀਕਲ ਪਾਇਆ ਉਹ ਕੋਈ
ਉਹ ਸਰ ਹਲੇ ਜਾਊਗੀ, ਐਫਐਸਐਲ ਜਾਊਗੀ, ਐਫਐਸਐਲ ਦੀ ਰਿਪੋਰਟ ਆਊਗੀ, ਕਲੀਅਰ ਹੋਊਗਾ ਜੀ ਉਹਨਾਂ ਦੀ ਰਿਪੋਰਟ।
ਇਸ ਦੀ ਪਹਿਚਾਣ ਮਿਟਾਉਣ ਲਈ ਪਾਇਆ ਸੀਗਾ ਜੀ?
ਜੀ ਸਰ, ਜੀ ਸਰ।